ਮੈਂ ਇਹ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਕੋਟ ਕਪੂਰਾ ਰੋਡ ਹਾਈਵੇ ਦੀਆਂ ਤਸਵੀਰਾਂ ਲੈ ਕੇ ਜੁੜੇ ਹਾਂ ਜਿਸ ਤਰ੍ਹਾਂ ਬੀਤੇ 4 ਦਿਨ ਤੋਂ ਲਗਾਤਾਰ ਕਿਸਾਨਾਂ ਦੀ ਸੰਘਰਸ਼ਕਾਰੀ ਮੋਹਮ ਜਾਰੀ ਸੀ ਲੋਕੇਤਾ ਵਾਸਤੇ ਕਿਸਾਨਾਂ ਨੇ ਟੋਲ ਪਲਾਜ਼ਾ ਨੂੰ ਬੰਦ ਕਰਨ ਨੂੰ ਲੈ ਕੇ ਆਪਣਾ ਪ੍ਰਦਰਸ਼ਨ 1.5 ਸਾਲ ਤੋਂ ਜਾਰੀ ਰੱਖਿਆ ਹੋਇਆ ਸੀ ਤਾਂ ਉੱਥੇ ਹੀ ਇਸ ਪ੍ਰਦਰਸ਼ਨ ਨੂੰ ਪੁਲਿਸ ਦੇ ਬਲ ਨਾਲ 4 ਦਿਨ ਪਹਿਲਾਂ ਕੁਚਲਦੇ ਹੋਏ ਲਗਭਗ 70 ਤੋਂ ਵਧੇਰੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਸਨ ਕੈਮਰਾ ਪਰਸਨ ਮੇਰੇ ਨਾਲ ਸਕਰੀਨ ਤੇ ਦਿਖਾਉਣਗੇ ਟੋਲ ਪਲਾਜ਼ਾ ਦੀ ਉਹ ਇਮਾਰਤ ਜਿੱਥੇ ਟੋਲ ਦੀ ਕਲੈਕਸ਼ਨ ਹੁੰਦੀ ਹੈ ਤੇ ਹੁਣ ਇਸ ਥਾਂ ਤੇ ਬਿਲਕੁਲ ਹੈ ਜਿਹੜੀ ਸੁੰਨ ਫਸ ਚੁੱਕੀ ਹੈ ਸਿਰਫ ਐਸਐਸਐਫ ਦੀਆਂ ਟੀਮਾਂ ਹੀ ਜਿਹੜੀਆਂ ਇੱਥੇ ਇੱਕ ਹਾਈਵੇ ਡਿਊਟੀ ਵਾਸਤੇ ਤਾਇਨਾਤ ਹਨ ਦੂਜੇ ਪਾਸੇ ਜੇਕਰ ਤਸਵੀਰਾਂ ਦਿਖਾ ਦਈਏ ਤੁਹਾਨੂੰ ਇਹ ਵੜਿੰਗ ਟੋਲ ਪਲਾਜ਼ਾ ਹੈ ਇਸ ਟੋਲ ਪਲਾਜ਼ੇ ਤੋਂ ਜਦੋਂ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਉਹਨਾਂ ਦੀ ਗ੍ਰਿਫਤਾਰੀ ਦੇ ਤੁਰੰਤ ਬਾਅਦ ਗੁੰਡਾ ਪਰਚੇ ਸ਼ੁਰੂ ਹੋ ਗਈ ਸੀ ਪਰ ਕਿਸਾਨਾਂ ਨੇ 38 ਗ੍ਰਿਫਤਾਰੀਆਂ ਦਿੱਤੀਆਂ ਸਨ ਇਸ ਥਾਂ ਦੇ ਉੱਪਰ ਕਿ ਇਸ ਟੋਲ ਪਲਾਜ਼ੇ ਨੂੰ ਚਲਾਇਆ ਨਹੀਂ ਜਾਵੇਗਾ 38 ਤੋਂ ਬਾਅਦ 20 ਗ੍ਰਿਫਤਾਰੀਆਂ ਫੇਰ ਤੇ ਕੁੱਲ ਮਿਲਾ ਕੇ ਤਕਰੀਬਨ 70 ਤੋਂ ਵਧੇਰੇ ਗ੍ਰਿਫਤਾਰੀਆਂ ਜਿਹੜੀਆਂ ਕਿਸਾਨਾਂ ਦੀਆਂ ਹੋ ਚੁੱਕੀਆਂ ਸਨ ਤਾਂ ਕਿਸਾਨਾਂ ਨੇ ਗ੍ਰਿਫਤਾਰੀਆਂ ਦਾ ਵੀ ਕੋਈ ਡਰ ਪੈ ਨਹੀਂ ਰੱਖਿਆ ਕਿਸਾਨ ਅੱਜ ਵੀ ਇਸ ਟੋਲ ਪਲਾਜ਼ਾ ਤੇ ਜਮ੍ਹਾਂ ਹੋਏ ਗ੍ਰਿਫਤਾਰੀਆਂ ਦਾ ਕੋਈ ਡਰ ਪੈ ਨਹੀਂ ਰੱਖਿਆ ਤਾਂ ਜਿਸ ਦਾ ਨਤੀਜਾ ਕੀ ਹੋਇਆ ਕੀ ਨਹੀਂ ਹੋਇਆ ਸਾਡੇ ਨਾਲ ਜੁੜੇ ਆ ਕਿਸਾਨਾਂ ਨੂੰ ਸਤਿ ਸ੍ਰੀ ਅਕਾਲ ਭਾਈ ਜੀ ਆ ਬ੍ਰਦਰ ਕੀ ਨਾਮ ਹੈ ਤੇ ਯੂਨੀਅਨ ਦੇ ਵਿੱਚ ਕਿਹ ਸੌਦੇ ਨਾਲ ਜੁੜਿਆ ਮੇਰਾ ਨਾਮ ਹਰਜਿੰਦਰ ਸਿੰਘ ਲਬਾਣੇ ਵਾਲੀ ਜੇ ਮੈਂ ਬੇਕੋਜਿਕਤਾ ਸਿੱਧੂਪੁਰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸੇਵਾ ਕਰਦਾ ਕੰਮ ਕਰਦਾ ਮਿਰ ਜੀ ਗ੍ਰਫਤਾਰੀਆਂ ਹੋਈਆਂ 70 ਤੋਂ ਵਧੇਰੇ ਕੋਈ ਅਸਰ ਹੋਇਆ ਕਿ ਫਰੀ ਚ ਡਾਂਗਾ ਖਾਧੀਆਂ ਕੁਝ ਪੱਲੇ ਨਹੀਂ ਪਿਆ ਨਹੀਂ ਜੀ ਬਹੁਤ ਅਸਰ ਹੋਇਆ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਜੀ ਟੋਲ ਬੰਦ ਕਰਾਤਾ ਪ੍ਰੋਪਰ ਇਹ ਪ੍ਰਸ਼ਾਸਨ ਨੇ ਤੁਹਾਡੇ ਨਾਲ ਸਹਿਮਤੀ ਦੇ ਦਿੱਤੀ ਹੈ ਦੀ ਬਿਲਕੁਲ ਦੇ ਦਿੱਤੀ ਜੀ ਕੱਲ ਮੀਟਿੰਗ ਹੋਈ ਸੀ ਅਸੀਂ ਤਾਂ ਜੇਲ੍ਹ 'ਚ ਸੀਗੇ ਪ੍ਰਸ਼ਾਸਨ ਕਹਿੰਦਾ ਸੀਗਾ ਡੱਲੇਵਾਲ ਸਾਹਿਬ ਨੂੰ ਕਿ ਤੁਹਾਡੇ ਬੰਦੇ ਰਹਾ ਕਰ ਦਿੰਦੇ ਆ 15 ਦਿਨ ਦਾ ਸਮਾਂ ਦੇ ਦਿਓ ਟੋਲ ਦਾ ਪਰ ਡੱਲੇਵਾਲ ਸਾਹਿਬ ਕਹਿੰਦੇ ਬੰਦੇ ਤਾਂ ਅਸੀਂ ਤੁਹਾਨੂੰ ਹੋਰ ਦੇਣ ਆਏ ਆ ਇਹ ਨਹੀਂ ਗੱਲ ਹੈ ਅਸੀਂ ਉਹਨਾਂ ਨੂੰ ਛਡਾਉਣ ਨਹੀਂ ਆਏਗੇ ਅਸੀਂ ਤਾਂ ਗ੍ਰਿਫਤਾਰੀਆਂ ਹੋਰ ਦੇਵਾਂਗੇ ਪਰ ਉਸ ਤੋਂ ਬਾਅਦ ਇਹ ਆ ਕੇ ਗੱਲਬਾਤ ਤੋੜ ਕੇ ਫਿਰ ਪ੍ਰਸ਼ਾਸਨ ਪਿੱਛੇ ਆਇਆ ਦੁਬਾਰਾ ਗੱਲਬਾਤ ਸ਼ੁਰੂ ਹੋਈ ਤਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਟੋਲ ਬੰਦ ਕਰ ਦਨੇ ਕਮਿਟਮੈਂਟ ਕਰ ਲਈ ਆਪਣੇ ਨਾਲ ਜਿਹੜੇ ਕਿਸਾਨ ਉਹਨਾਂ ਨੇ ਬੰਦ ਕੀਤੇ ਸੀ ਜੇਲਾ ਜੇਲ੍ਹ ਦੇ ਵਿੱਚ ਉਹ ਬਿਨਾਂ ਸ਼ਰਤ ਰਿਹਾ ਕਰਤੇ ਜ਼ਮਾਨਤਾਂ ਭਰਨੀਆਂ ਪਈਆਂ ਜ਼ਮਾਨਤੀ ਬਾਂਡ ਨਹੀਂ ਨਹੀਂ ਜੀ ਬਿਨਾਂ ਕਿਸੇ ਸ਼ਰਤੋਂ ਰਿਹਾ ਹੋਏ ਨਹੀਂ ਕਿਸਾਨ ਬਿਲਕੁਲ ਜੀ ਤੀਸਰੀ ਜਿਹੜੀ ਸਭ ਤੋਂ ਜ਼ਰੂਰੀ ਹੈ ਜਿਹੜਾ 2023 ਦੇ ਵਿੱਚ ਬੱਸ ਹਾਦਸਾ ਹੋਇਆ ਸੀ ਇਥੇ ਨਹਿਰ ਤੇ ਪੁਣਾ ਦੇ ਉਹਦੀ ਜਾਂਚ ਉਹਦੀ ਮਤਲਬ ਉਹ ਦੁਆਰਾ ਪ੍ਰਸ਼ਾਸਨ ਕਰ ਇਹ ਜਿਹੜਾ ਕਿਸਾਨਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਸੰਘਰਸ਼ ਵਿੱਢਿਆ ਇਹ ਉਸਤੇ ਦੀ ਜਿੱਤ ਮੰਨਦੇ ਹੋ ਬਿਲਕੁਲ ਉਹਦੀ ਜਿੱਤ ਹੈ ਜੀ ਅੱਗੇ ਹੁਣੇ ਟੋਲ ਕਿੰਨੇ ਦਿਨਾਂ ਤੱਕ ਬੰਦ ਰਹੂਗਾ ਜੀ ਇਹ ਪੱਕਾ ਹੀ ਬੰਦ ਹੈ ਜੀ ਚੱਲੂਗਾ ਨਹੀਂ ਹੁਣ ਇਹ ਬਿਲਕੁਲ ਜੀ ਹੋਰ ਵੀ ਕਿਸਾਨ ਜੁੜੇ ਆ ਸਾਡੇ ਨਾਲ ਸਤਿ ਸ਼੍ਰੀ ਅਕਾਲ ਭਾਈ ਜੀ ਸਤਿ ਸ਼੍ਰੀ ਅਕਾਲ ਵੀਰੇ ਇਸ ਟੋਲ ਦੀ ਕੋਈ ਸਹੂਲਤ ਸੀਗੀ ਇਲਾਕੇ ਵਾਲਿਆਂ ਨੂੰ ਕਿ ਵੈਸੇ ਹੀ ਲੱਗਦਾ ਸੀ ਵੀ ਵਗਾਰ ਟੰਗੀ ਹੋਈ ਹੈ ਲੋਕਾਂ ਦੇ ਗੱਲ ਇਹਦਾ ਨਾ ਜੋ ਆਪਾਂ ਕੋਟਕਪੂਰੇ ਤੋਂ ਚੱਲ ਗਏ ਤੇ ਇੱਥੋਂ ਤੱਕ ਵੇਖ ਗਏ ਕਿ ਜਿੰਨਾ ਇਹਨਾਂ ਦਾ ਹੁੰਦਾ ਵੀ ਇਹ ਹਰ 5 ਸਾਲ ਬਾਅਦ ਇਹਦੇ ਤੇ ਪ੍ਰੀਮੈਕਸ ਪੈਂਦਾ ਜੀ ਉਹ ਵੀ ਇਹਨਾਂ ਨੇ ਨਹੀਂ ਪਾਇਆ ਆ ਵੜਿੰਗ ਪਿੰਡ ਆ ਮਗਰ ਇਹਨਾਂ ਦੇ ਪਿੰਡ ਦਾ ਹਾਲਾਤ ਵੇਖੋ ਪਾਣੀ ਖੜਾ ਰੂੜੀਆਂ ਲੱਗਾਂ ਹੋਏ ਇਹ ਇਹਨਾਂ ਦੀ ਜ਼ਿੰਮੇਵਾਰੀ ਸੀ ਇਹਨੂੰ ਚੱਕਣਾ ਪਿਛਲੇ ਪਿੰਡ ਵੀ ਇਸੇ ਤਰ੍ਹਾਂ ਕੋਈ ਨਾਲਿਆਂ ਦੀ ਸਫਾਈ ਨਹੀਂ ਕੋਈ ਦਰਖਤ ਲੱਗਦੇ ਆ ਨਾ ਕੋਈ ਇਹਨਾਂ ਨੂੰ ਸਹੂਲਤ ਨਹੀਂ ਦੇ ਰਹੇ ਆ ਪਿੱਛੇ ਤੁਸੀਂ ਦੇਖੋ ਇਹਨਾਂ ਜਿਹੜਾ ਕੰਡਾ ਲੱਗਿਆ ਉਹਦੇ ਤੇ ਅਸੀਂ ਆਪ ਜਦੋਂ ਇੱਥੇ ਸਾਡਾ ਧਰਨਾ ਲਗਾਈ ਉਹਦੇ ਤੇ ਮਿੱਟੀ ਪਾ ਕੇ ਅਸੀਂ ਉਹਦੇ ਤੇ ਟੱਚ ਜਣੀਆਂ ਉਹਦੇ ਟੋਲ ਯਾਰ ਲੋਕਾਂ ਦੀਆਂ ਗੱਡੀਆਂ ਵਾਜਦੀਆਂ ਵਿੱਚ ਆ। ਪ੍ਰਧਾਨ ਜੀ ਇੱਕ ਵਾਰ ਫਿਰ ਤੁਹਾਡੇ ਕੋਲ ਆਵਾਂਗੇ ਦੇਖੋ ਕਿਸਾਨਾਂ ਦਾ ਇੱਥੇ ਕੋਈ ਜਿੰਸ ਤੇ ਟੋਲ ਨਹੀਂ ਲੱਗਦਾ ਕੋਈ ਟਰੈਕਟਰ ਤੇ ਟੋਲ ਨਹੀਂ ਲੱਗਦਾ ਫਿਰ ਕਿਸਾਨਾਂ ਦਾ ਕੀ ਫਾਇਦਾ ਕਿਸਾਨਾਂ ਨੇ ਟੋਲ ਬੰਦ ਕਿਉਂ ਕਰਾਇਆ ਦੇਖੋ ਇਹ ਗੱਲ ਬਹੁਤ ਵਧੀਆ ਕਹੀ ਤੁਸੀਂ ਸਾਡਾ ਤਾਂ ਕਿਤੇ ਟੋਲ ਨਹੀਂ ਲੱਗਦਾ ਸਾਨੂੰ ਮਤਲਬ ਟੋਲ ਨਹੀਂ ਲਾ ਸਕਦੇ ਪਰ ਮਸਲਾ ਇਹ ਹੈ ਨਾ ਜੀ ਇੱਥੇ ਇੱਕ ਸਾਡੀ ਭਰਾਤਰੀ ਜਥੇਬਦੀ ਬੈਠੀ ਸੀ ਕਾਫੀ ਲੰਬੇ ਸਮੇਂ ਤੋਂ ਪਤਾ ਨਹੀਂ ਉਹ ਸੱਜਣਾ ਦੀ ਮਤਲਬ ਕੀ ਚੋਕ ਰਹੀਗੀ ਉਹਨਾਂ ਤੋਂ ਪਹਿਲੀ ਗੱਲ ਤਾਂ ਫਰਜ ਬੰਦਾ ਸੀ ਇਹਨਾਂ ਤੋਂ ਇਨਸਾਫ ਲੈਣਾ ਉਹ ਜਿਹੜੀਆਂ 12 ਮਤਲਬ ਜਾਂ ਨਾ ਗਈਆਂ ਖੇਪਤੀ ਚਲੋ ਉਹ ਨਹੀਂ ਹੋਇਆ ਉਹਨਾਂ ਦੇ ਧਿਆਨ ਤੋਂ ਉੱਕੀ ਗੱਲ ਇਹ ਗੱਲ ਆਈ ਸੀ ਸ਼ਾਂਜੀ ਪੁਰ 1964 ਪੈੜ ਦੇ ਬਣੇ ਫਿਰੇ ਜਿਵੇਂ ਬਲਜੀਤ ਸਿੰਘ ਨੇ ਦੱਸਿਆ ਪਿੱਛੇ ਬੁਰਾ ਹਾਲ ਹੈ ਇੱਥੇ ਉਖਲੀਆਂ ਨੇ ਨਾ ਇੱਥੇ ਹਾਈਡਰਾ ਖੜਾ ਕਾਨੂੰਨ ਮੁਤਾਬਕ ਨਾ ਐਂਬੂਲੈਂਸ ਹੈ ਤਾਂ ਇਹ ਟੋਲ ਘਰਾ ਰਹੀ ਹੈ ਦੂਸਰੀ ਗੱਲ ਇਹ ਸਾਰੇ ਪਾਸੇ ਫਾਸਟੈਗ ਚੱਲਦਾ ਜਿਹੜਾ ਪ੍ਰਮਾਣਿਤ ਹੁੰਦਾ ਹੈ ਇਹ ਬਿਨਾ ਫਾਸਟੈਗ ਤੋਂ ਹੀ ਮਤਲਬ ਪਰਚੀ ਲੈ ਰਹੇ ਆ ਅਸੀਂ ਤੈਨੂੰ ਗੁੰਡਾ ਪਰਚੀ ਕਹਾਂਗੇ ਨਕਲੀ ਟੋਲ ਪਲਾਜ਼ਾ ਕਹਾਂਗੇ ਜਦੋਂ ਇਹ ਸਾਨੂੰ ਪਤਾ ਲੱਗਿਆ ਤਾਂ ਅਸੀਂ ਪਹਿਲਾਂ ਚੇਤਾਵਨੀ ਦੇ ਕੇ ਗਏ ਪਰ ਇਹਨਾਂ ਨੇ ਕੋਈ ਅਸਰ ਨਹੀਂ ਕੀਤਾ ਚੇਤਾਵਨੀ ਦਾ ਫਿਰ ਅਸੀਂ ਪ੍ਰੋਗਰਾਮ ਵਿੱਚ ਕੁਝ ਟਰਾਲੀਆਂ ਮੋਟਰਸਾਈਕਲ ਪੱਖੇ AC ਸਭ ਕੁਝ ਕਸਟਡੀ ਚ ਲਿਆ ਸੀ ਉਹ ਮਿਲ ਗਿਆ ਕਿ ਕਨੌਰੀ ਵਾਲੀ ਹੋਈ ਨਹੀਂ ਨਹੀਂ ਮਿਲ ਗਿਆ ਜੋ ਸਾਰਾ ਸਮਾਨਾ ਚ ਲੈ ਕੇ ਸੀ ਜ਼ਿਲ੍ਹਾ ਪੁਲਿਸ ਦਾ ਕਿਹੋ ਜਿਹਾ ਰੋਲ ਰਿਹਾ ਇਹ ਦੇ ਵਿੱਚ ਜ਼ਿਲ੍ਹਾ ਪੁਲਿਸ ਦਾ ਰੋਲ ਜੀ ਜਦੋਂ ਤਾਂ ਸਾਨੂੰ ਮਤਲਬ ਅਰੈਸਟ ਕਰਦੇ ਸੀ ਪੱਪਾ ਭਾਰ ਹੋ ਗਿਆ ਸਾਰਾ ਪ੍ਰਸ਼ਾਸਨ ਇਹਨਾਂ ਨੇ ਸ਼ੌਣੇ ਬਣਾਤਾ ਟੋਲ ਨੂੰ ਪਰ ਜਦੋਂ ਅਸੀਂ ਨਾਲ ਬਹਿ ਜਾਂਦੇ ਸੀ ਬਾਅਦ ਚ ਕਹਿੰਦੇ ਸੀ ਯਾਰ ਇਹ ਤਾਂ ਬੰਦ ਹੋਣਾ ਚਾਹੀਦਾ ਯਾਰ ਬੜਾ ਗਲਤ ਹੈ ਪਤਾ ਨਹੀਂ ਕਿਉਂ ਆ ਮੈਂ ਕਿਹਾ ਵੀ ਤੁਸੀਂ ਫਿਰ ਸਾਡੇ ਡਾਂਗਾ ਮਾਰਨ ਨੂੰ ਤਿਆਰ ਇੱਥੇ ਜਦੋਂ ਸਾਨੂੰ ਅਰੈਸਟ ਕੀਤਾ ਸਾਡਾ ਇੱਕ ਵੀਰ ਥੋੜਾ ਜਿਹਾ ਹੌਲੀ ਤੁਰਦਾ ਸੀ ਉਹ ਮੈਨੂੰ ਨਹੀਂ ਪਤਾ ਕੌਣ ਮੁਲਾਜ਼ਮ ਸੀ ਵਿੱਚ ਬਚਾਰਾ ਉਹ ਕਹਿੰਦਾ ਡਾਂਗ ਫਿਰੂਗੀ ਜੇ ਨਹੀਂ ਤੂੰ ਨਾ ਚੜੇ ਤਾਂ ਤੁਸੀਂ ਵੇਖੋ ਪਤਾ ਗੱਲ ਕੀ ਹੈ ਸਾਨੂੰ ਡਾਂਗਾ ਦਾ ਨਹੀਂ ਹੈ ਅਸੀਂ ਤਾਂ ਹੁਣ ਵੀ ਚੇਤਾਵਨੀ ਦਿੰਦੇ ਆ ਮੈਨੂੰ ਕਿਸੇ ਇੱਕ ਪੱਤਰਕਾਰ ਵੀ ਨੇ ਸਵਾਲ ਕੀਤਾ ਕਿ ਸੋਮਵਾਰ ਨੂੰ ਟੋਲ ਚੱਲੂਗਾ ਜੇ ਸੋਮਵਾਰ ਨੂੰ ਟੋਲ ਚੱਲੂਗਾ ਤਾਂ ਅਸੀਂ ਬੈਠੇ ਆ ਅਸੀਂ ਸਭ ਤੋਂ ਪਹਿਲਾਂ ਡਾਂਗਾ ਖਾਵਾਂਗੇ ਜੇ ਟੋਲ ਚੱਲੂ ਅਸੀਂ ਚੱਲਣ ਨਹੀਂ ਦੇਣਾ ਕਿਸੇ ਵੀ ਤਰੀਕੇ ਨਾਲ ਜਿੰਨੀ ਮਰਜ਼ੀ ਡਾਂਗਾ ਮਾਰ ਲਓ ਜੋ ਕਰਨਾ ਕਰ ਲੈ ਪ੍ਰਸ਼ਾਸਨ ਜੀ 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 ਜਿੰਨਾ ਚਿਰ ਇਹਨਾਂ ਨੇ ਸ਼ਰਤਾਂ ਪੂਰੀਆਂ ਨਹੀਂ ਕਰਦੇ ਆਉਦਿਆਂ ਜੋ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਹੋਇਆ ਹੋਇਆ ਪਹਿਲੀ ਗੱਲ ਉਹ ਹੁਣ ਸਾਡਾ ਸੰਘਰਸ਼ ਹੋ ਸਕਦਾ ਇਸ ਮੁੱਦੇ ਤੇ ਵੀ ਚੱਲੇ ਜਿੰਨਾ ਚਿਰ ਇਹਨਾਂ ਤੇ ਪਰਚਾ ਨਹੀਂ ਦਰਜ ਹੁੰਦਾ ਕੱਲ ਇਹਨਾਂ ਨੇ ਇਹ ਕਿਹਾ ਵੀ ਅਸੀਂ ਇਨਕੁਆਰੀ ਕਰਦੇ ਆ ਉਹ ਫਾਈਲ ਦੀ ਬਸ ਜਿਹੜੀ ਡਿੱਗੀ ਆ ਹਾਂ ਬਸ ਡਿੱਗੀ ਆ ਜਿਹੜੀਆਂ ਮੌਤਾ ਹੋਣਗੀਆਂ ਕਿਉਂਕਿ ਕੱਲੇ ਡਰਾਈਵਰ ਦੇ ਉੱਤੇ ਪਰਚਾ ਦਰਜ ਕਰਤਾ ਕੰਪਨੀ ਟੂਲ ਪਲਾਚਾ ਕੰਪਨੀ ਤੇ ਪਰਚਾ ਨਹੀਂ ਦਰਜ ਹੋਇਆ ਉਹ ਕਪ ਜਨਾਕਰ ਪਰਚਾ ਦਰਜ ਨਹੀਂ ਹੁੰਦਾ ਉਹਨਾਂ ਚਿਰ ਵੀ ਅਸੀਂ ਇਸ ਸਾ ਨਹੀਂ ਲੈਂਦੇ ਵੀ ਇਸ ਨੂੰ ਪਰਚਾ ਕਰਾ ਕੇ ਦਰਜ ਰਾਵਾਂਗੇ ਜਿੰਨੇ ਕਰ ਕੰਮ ਕਰਦੇ ਨੇ ਧੰਨਵਾਦ ਜੀ ਇਸ ਤੋਂ ਬਾਅਦ ਕੈਮਰਾ ਪਰਸਨ ਮੇਰੇ ਨਾਲ ਤੁਹਾਨੂੰ ਟੋਲ ਕਲੈਕਸ਼ਨ ਵਾਲੇ ਸਕੈਬਨ ਦੀਆਂ ਤਸਵੀਰਾਂ ਤੱਕ ਲੈ ਕੇ ਜਾਵਾਂਗੇ ਜਿਸ ਜਗ੍ਹਾ ਤੇ ਟੋਲ ਹੈ ਜਿਹੜਾ ਕਲੈਕਟ ਕੀਤਾ ਜਾ ਰਿਹਾ ਸੀ ਤਾਂ ਇੱਥੇ ਵੀ ਜਿਹੜੀ ਹੈ ਉਸ ਦਿਨ ਕੁਝ ਪੰਨ ਤੋੜ ਹੋਈ ਹੈ ਜਦੋਂ ਪੁਲਿਸ ਨੇ ਕਿਸਾਨਾਂ ਨੂੰ ਫੋਰਸਫੁਲੀ ਅਰੈਸਟ ਕੀਤਾ ਹੈ ਕੁਝ ਸ਼ੀਸ਼ੇ ਵੀ ਟੁੱਟੇ ਨੇ ਤਾਂ ਕਿਸਾਨਾਂ ਨੇ ਇਹ ਜਿਹੜਾ ਫੈਸਲਾ ਹੈ ਲੋਕ ਹਿੱਤਾਂ ਦੇ ਵਿੱਚ ਲਿਆਇਆ ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਟੋਲ ਉਹਨਾਂ ਨੂੰ ਦੇਣਾ ਨਹੀਂ ਪੈਂਦਾ ਕਿਸਾਨਾਂ ਦੀ ਵੱਡੀ ਦੇਣ ਹੈ ਸ਼ੁਰੂ ਤੋਂ ਹੀ ਆਖਿਆ ਜਾ ਰਿਹਾ ਸੀ ਤਾਂ ਉੱਥੇ ਹੀ ਸਿਆਸੀ ਆਗੂਆਂ ਨੇ ਪ੍ਰਸ਼ਾਸਨ ਦੀ ਕਿਸਾਨਾਂ ਨਾਲ ਸਹਿਮਤੀ ਬਣਾ ਕੇ ਕਿਤੇ ਨਾ ਕਿਤੇ ਆਵਦੀ ਕਿਰਕਰੀ ਹੁਣ ਤੋਂ ਵੀ ਬਚਾਅ ਕਰ ਲਿਆਏ ਤਸਵੀਰਾਂ ਉਹਦੇ ਸਮੇਂ ਵਿੱਚ ਸਾਫ਼ ਹੋਣਗੀਆਂ ਕਿ ਇਹ ਟੋਲ ਪਲਾਜ਼ਾ ਕਰ ਕਰ ਕਿੰਨਾ ਸਮਾਂ ਬੰਦ ਰਹੇਗਾ ਉਦੋਂ ਤੱਕ ਲਈ ਮੈਨੂੰ ਇਹ ਸ਼ਾਤ ਨੂੰ ਦਿਵਾ ਗਿਆ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ